ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਨੂੰ ਪੁਲਿਸ ਕਰਮਚਾਰੀ ਖੁਦ ਜੋ ਹੈ ਉੱਥੋਂ ਦੀ ਹਟਾ ਰਹੇ ਨੇ। ਪੁਲਿਸ ਕਰਮਚਾਰੀ ਟਰੈਕਟਰ ਚਲਾ ਕੇ ਜਿਹੜੀਆਂ ਟਰੈਕਟਰ ਟਰਾਲੀਆਂ ਉੱਥੇ ਖੜੀਆਂ ਨੇ, ਉੱਥੋਂ ਰਸਤੇ ਦੇ ਵਿੱਚੋਂ ਉਹਨਾਂ ਨੂੰ ਹਟਾ ਰਹੇ ਨੇ, ਇੱਕ ਸਾਈਡ ਤੇ ਖੜਾ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਜਿਹੜਾ ਹੈ, ਉੱਥੋਂ ਦੀ ਜਿਹੜਾ ਰਾਤ ਨੂੰ ਜਦ ਪੁਲਿਸ ਦਾ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਐਕਸ਼ਨ ਹੋਇਆ ਹੈ, ਉਸ ਤੋਂ ਬਾਅਦ ਹੁਣ ਆਮ ਪਬਲਿਕ ਦੇ ਲਈ ਰਾਹ ਖੋਲਣ ਦੇ ਲਈ, ਆਵਾਜਾਈ ਸ਼ੁਰੂ ਕਰਨ ਦੇ ਲਈ ਜਿਹੜੇ ਰਸਤਾ ਜਿਹੜਾ ਹੈ ਉਹ ਸਾਫ਼ ਕੀਤਾ ਜਾ ਰਿਹਾ ਹੈ। ਤੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਟਰੈਕਟਰ ਟਰਾਲੀ, ਕਿਸਾਨਾਂ ਦੇ ਜਿਹੜੇ ਟਰੈਕਟਰ ਟਰਾਲੀ ਨੇ, ਉਹਨਾਂ ਨੂੰ ਇੱਥੋਂ ਦੀ ਹਟਾਇਆ ਜਾ ਰਿਹਾ ਹੈ। ਪੁਲਿਸ ਕਰਮਚਾਰੀ ਖੁਦ ਜੋ ਹੈ ਇਹਨਾਂ ਟਰੈਕਟਰ ਟਰਾਲੀਆਂ ਨੂੰ ਇੱਥੋਂ ਦੀ ਹਟਾ ਰਹੇ ਨੇ ਤੇ ਰਸਤਾ ਸਾਫ਼ ਕਰ ਰਹੇ ਨੇ। ਦੱਸ ਦਈਏ ਕਿ ਸ਼ੰਭੂ ਦੀ ਜੇ ਗੱਲ ਕਰੀਏ ਤਾਂ ਸ਼ੰਭੂ ਦੇ ਵਿੱਚ ਵੀ, ਸ਼ੰਭੂ ਬਾਰਡਰ ਦੇ ਉੱਤੇ ਵੀ ਜੋ ਹੈ ਉਹ ਜਿਹੜੀਆਂ ਕੰਕਰੀਟ ਦੀਆਂ ਜਿਹੜੇ ਬੈਰੀਕੇਡ ਲਗਾਏ ਗਏ ਸਨ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਹਰਿਆਣਾ ਪੁਲਿਸ ਦੇ ਵੱਲੋਂ। ਤਾਂ ਉੱਥੇ ਵੀ ਜਿਹੜੀ ਆਵਾਜਾਈ ਹੈ, ਕੁਝ ਗੱਡੀਆਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੋਂ ਵੀ ਤੁਹਾਨੂੰ ਦੱਸ ਦਈਏ ਕਿ ਉੱਧਰ ਨੂੰ ਹਰਿਆਣਾ ਵਾਲੇ ਪਾਸੇ ਨੂੰ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਉੱਥੇ ਵੀ ਜਿਹੜੀ ਆਵਾਜਾਈ ਕਹੀ ਜਾ ਰਹੀ ਹੈ ਕਿ ਆਮ ਲੋਕਾਂ ਦੇ ਲਈ ਜਿਹੜੀ ਆਵਾਜਾਈ ਹੈ ਉਹ ਸ਼ਾਮ ਤੱਕ ਸ਼ੁਰੂ ਹੋ ਜਾਵੇਗੀ, ਆਵਾਜਾਈ ਸ਼ਾਮ ਤੱਕ ਸ਼ੁਰੂ ਕਰ ਦਿੱਤੀ ਜਾਵੇਗੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਖਨੌਰੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਥੇ ਖਨੌਰੀ ਬਾਰਡਰ ਦਾ ਜਿਹੜਾ ਰਾਹ ਹੈ, ਜਿਹੜਾ ਰਸਤਾ ਜਿਹੜਾ ਹੈ ਉਹ ਸਾਫ਼ ਕੀਤਾ ਜਾ ਰਿਹਾ ਹੈ, ਜਿੱਥੇ ਕਿ ਟਰੈਕਟਰ ਟਰਾਲੀ ਜਿਹੜੇ ਕਿਸਾਨਾਂ ਦੀਆਂ ਨੇ ਉਹਨਾਂ ਨੂੰ ਇੱਥੋਂ ਦੀ ਹਟਾਇਆ ਜਾ ਰਿਹਾ ਹੈ।